ਕੀ ਪ੍ਰੋਗਰਾਮ ਸੀ ਤੇ ਕਿਸ ਨੂੰ ਲੈ ਕੇ ਮੀਟਿੰਗ ਸੀ ਅੱਜ ਦੀ?
ਅੱਜ ਜੀ ਅਸੀਂ Rai Sikh ਸਮਾਜ ਸੁਧਾਰ ਸਭਾ ਵੱਲੋਂ ਇੱਥੇ ਇੱਕ ਮੀਟਿੰਗ ਰੱਖੀ ਸੀ। 30 ਅਗਸਤ ਦੇ ਦਿਨ ਅਸੀਂ Rai Sikh ਬਰਾਦਰੀ ਦੇ ਐਸਸੀ ਵਿੱਚ ਸ਼ਾਮਲ ਹੋਣ ਦਾ ਦਿਨ ਹਰ ਸਾਲ ਮਨਾਇਆ ਜਾਂਦਾ, ਤੇ ਉਹ ਇਸ ਸਾਲ ਵੀ ਅਸੀਂ 30 ਅਗਸਤ ਦਾ ਜਿਹੜਾ ਦਿਨ ਹੈ ਉਹ ਇੱਥੇ ਮਾਤਾ ਨਹਿਰਾ ਵਾਲੇ ਦੇ ਮੰਦਿਰ ਤੇ ਮਨਾ ਰਹੇ ਹਾਂ। ਉਹਦੇ ਸੰਬੰਧ ਵਿੱਚ ਅੱਜ ਅਸੀਂ ਤਿਆਰੀ ਮੀਟਿੰਗ ਕੀਤੀ ਹੈ। ਤਿਆਰੀ ਵਿੱਚ ਅਸੀਂ ਜਿਹੜਾ ਵੱਖ-ਵੱਖ ਹਲਕਿਆਂ ਅੰਦਰ ਤੇ ਵੱਖ-ਵੱਖ ਬਲਾਕਾਂ ਦੇ ਅੰਦਰ ਇਹਨਾਂ ਦਿਨਾਂ 30 ਤੋਂ ਪਹਿਲਾਂ ਪਹਿਲਾਂ ਮੀਟਿੰਗਾਂ ਕਰਾਂਗੇ। ਇੱਥੇ ਜਿਹੜਾ ਅਸੀਂ ਸੰਮੇਲਨ ਕਰ ਰਹੇ ਹਾਂ, ਉਹ ਵੱਡੀ ਗਿਣਤੀ 'ਚ ਲੋਕਾਂ ਦੀ ਸ਼ਮੂਲੀਅਤ ਕਰਾਉਣ ਲਈ ਅਸੀਂ ਅੱਜ ਮੀਟਿੰਗ ਦੀ ਜਿਹੜੀ ਤਿਆਰੀ ਮੀਟਿੰਗ ਕੀਤੀ ਤੇ ਉਹਦੇ 'ਚ ਮੀਟਿੰਗਾਂ 'ਚ ਅਸੀਂ ਲੋਕਾਂ ਨੂੰ ਕਹਿ ਕੇ, ਕੁਹਾ ਕੇ ਤੇ ਪ੍ਰਚਾਰ ਕਰਕੇ ਅਸੀਂ ਇੱਥੇ ਵੱਡੀ ਗਿਣਤੀ ਜਿਹੜਾ ਉਹ ਕਰਾਂਗੇ, ਜਿਹਦੇ ਵਿੱਚ ਸਾਡੀ ਸਮੁੱਚੀ ਬਰਾਦਰੀ ਦੇ ਐਮਐਲਏ ਸਾਹਿਬਾਨ, ਐਮਪੀ ਸਾਹਿਬਾਨ, ਸਾਬਕਾ ਐਮਪੀ ਔਰ ਸਾਬਕਾ ਐਮਐਲਏ ਸਾਹਿਬਾਨ, ਚੇਅਰਮੈਨ, ਨੰਬਰਦਾਰ ਔਰ ਵੱਡੀ ਗਿਣਤੀ ਵਿੱਚ ਜਿਹੜੇ ਸਾਡੇ ਆਗੂ ਨੇ। ਤੇ ਖਾਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਸਾਬਕਾ ਜਿਹੜੇ ਮੁਲਾਜ਼ਮ ਨੇ, ਜਿਹੜੇ ਸਾਡੇ ਬੁੱਧੀਜੀਵੀ ਨੇ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਵੀ ਆਪਣੀ ਵੱਡੀ ਗਿਣਤੀ 'ਚ ਸ਼ਮੂਲੀਅਤ ਕਰਨ, ਤਾਂ ਜੋ ਬਰਾਦਰੀ ਨੂੰ ਸਮਾਜਿਕ ਕੁਰੀਤੀਆਂ ਤੋਂ ਬਚਾਇਆ ਜਾ ਸਕੇ। ਸਮਾਜਿਕ ਕੁਰੀਤੀਆਂ ਤੋਂ ਜਿਹੜਾ ਜਿਵੇਂ ਨਸ਼ੇ, ਸਮਾਜ ਨੂੰ ਨਸ਼ਾ ਮੁਕਤ ਕਰਨ ਲਈ ਅਸੀਂ ਆਪਣਾ ਜਿਹੜਾ ਪ੍ਰਚਾਰ ਕਰ ਰਹੇ ਹਾਂ ਜਾਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ। ਇਹਦੇ ਨਾਲ ਨਾਲ ਹੀ ਅਸੀਂ ਜਿਹੜੇ ਵਿਆਹ ਸ਼ਾਦੀਆਂ 'ਚ ਵੱਧ ਖਰਚੇ ਹੁੰਦੇ ਨੇ, ਉਹਨਾਂ ਨੂੰ ਘਟਾਉਣ ਲਈ, ਸਮਾਜਿਕ ਕੁਰੀਤੀਆਂ ਤੋਂ ਬਚਾਉਣ ਲਈ, ਲੋਕਾਂ ਨੂੰ ਜਿਹੜਾ ਜਾਗਰੂਕ ਕਰਨ ਲਈ ਇਹ ਜਿਹੜਾ ਇਕੱਠ ਕਰ ਰਹੇ ਹਾਂ। ਤੇ ਨਾਲ ਹੀ ਜਿਹੜੀ ਸਾਡੀਆਂ ਸਮੱਸਿਆਵਾਂ ਨੇ Rai Sikh ਭਾਈਚਾਰੇ ਦੀ, ਜਿਵੇਂ ਸਾਡਾ Rai Sikh ਭਲਾਈ ਬੋਰਡ ਬਣਿਆ, ਉਹ ਬਿਲਕੁਲ ਠੰਡੇ ਬਸਤੇ 'ਚ ਪਾ ਕੇ ਰੱਖਿਆ ਸਰਕਾਰਾਂ ਨੇ, ਉਹਨੂੰ ਦੁਬਾਰਾ ਵਿੱਤੀ ਸ਼ਕਤੀਆਂ ਲੈ ਕੇ ਰਿਪੀਟ ਕਰਾਉਣ ਲਈ। ਔਰ ਉਹਦੇ ਨਾਲ ਨਾਲ ਜਿਹੜਾ ਐਸਸੀ ਕਮਿਸ਼ਨ ਸਾਡਾ 11 ਮੈਂਬਰੀ ਤੋਂ 5 ਮੈਂਬਰੀ ਕੀਤਾ ਗਿਆ, ਉਹ ਫਿਰ ਦੁਬਾਰਾ ਕੈਬਨਿਟ 'ਚ ਫੈਸਲਾ ਕਰਵਾ ਕੇ ਉਹਨੂੰ 11 ਮੈਂਬਰੀ ਕਰਵਾ ਕੇ ਤੇ ਸਾਡੇ ਭਾਈਚਾਰੇ, ਜਿਹੜਾ ਸਾਡਾ ਭਾਈਚਾਰਾ ਐਸਸੀ ਨਾਲ ਸੰਬੰਧਿਤ ਹੈ, ਉਹਦੇ ਮੈਂਬਰ ਤੇ ਵਾਈਸ ਚੇਅਰਮੈਨ ਜਿਹੜਾ ਲੈਣ ਲਈ ਵੀ ਜਿਹੜਾ ਅਸੀਂ ਉਹ ਮੰਗ ਕਰਾਂਗੇ।
ਪੂਰਨ ਚੰਦ ਮਜੈਦੀਆ, ਹਲਕਾ ਜਲਾਲਾਬਾਦ, ਬੀਜੇਪੀ ਵੱਲੋਂ ਕੋਆਰਡੀਨੇਟਰ ਹਲਕਾ ਜਲਾਲਾਬਾਦ ਤੋਂ।
ਸਰ, ਜਿਹੜਾ ਅੱਜ ਮਾਤਾ ਨਹਿਰਾ ਦੀ ਮੀਟਿੰਗ ਹੋਈ, ਮੀਟਿੰਗ ਦਾ ਮੁੱਖ ਏਜੰਡਾ ਕੀ ਹੈ ਜੀ?
ਸਾਡਾ ਜਿਹੜਾ 30, 31 ਅਗਸਤ ਦਾ ਜੋ Rai Sikh ਭਾਈਚਾਰੇ ਦਾ ਜਿਹੜਾ ਐਸਸੀ ਦਾ ਦਰਜਾ ਮਿਲਿਆ 2007 ਵਿੱਚ, ਉਹ ਦਿਹਾੜਾ ਮਨਾਉਣ ਵਾਸਤੇ ਇੱਥੇ ਲਗਭਗ ਪਿਛਲੇ 15-20 ਦਿਨਾਂ ਤੋਂ ਅਸੀਂ ਲਗਾਤਾਰ ਮੀਟਿੰਗਾਂ ਕਰ ਰਹੇ ਹਾਂ ਕਿ ਇਸ ਜਿਹੜਾ ਇਕੱਠ ਨੂੰ ਵੱਧ ਤੋਂ ਵੱਧ ਅਸੀਂ ਸ਼ਮੂਲੀਅਤ ਕਰਵਾਈਏ ਔਰ ਵਧੀਆ ਸੰਮੇਲਨ ਜਿਹੜਾ ਹੈ ਉਹ ਵਧੀਆ ਢੰਗ ਨਾਲ ਮਨਾਈਏ। ਜਿਸ ਤਰ੍ਹਾਂ ਸਾਡੀਆਂ ਕਈ ਮੰਗਾਂ ਰਹਿੰਦੀਆਂ ਨੇ ਸਾਡੇ ਭਾਈਚਾਰੇ ਦੀਆਂ, ਜਿਸ ਤਰ੍ਹਾਂ ਜਿੱਥੇ ਜਿੱਥੇ ਸਾਡੀ ਰਿਜ਼ਰਵੇਸ਼ਨ ਰਹਿੰਦੀ ਹੈ, ਜਲਾਲਾਬਾਦ, ਫਾਜ਼ਿਲਕਾ, ਗੁਰੂਹਰਸਹਾਇ, ਉਹ ਸਾਡੇ ਭਾਈਚਾਰੇ ਦੀ ਬਹੁ ਗਿਣਤੀ ਹੈ, ਐਸਸੀ ਭਾਈਚਾਰੇ ਦੀ ਬਹੁ ਗਿਣਤੀ ਹੈ, 50 ਪਲੱਸ ਵੋਟਾਂ ਨੇ। ਤੇ ਇਸ ਕਰਕੇ ਅਸੀਂ ਚਾਹੁੰਦੇ ਵੀ ਸਾਰਾ ਭਾਈਚਾਰਾ ਇਕੱਠਾ ਹੋ ਕੇ ਉਹਦੇ ਸਬੰਧ ਵਿੱਚ ਇੱਕ ਨਵੀਂ ਰੂਪਰੇਖਾ ਬਣਾਈ ਜਾਵੇ, ਲੋਕਾਂ ਨੂੰ ਲਾਮਬੰਦ ਕੀਤਾ ਜਾਵੇ ਔਰ ਜਿਹੜੀਆਂ ਸਾਡੇ ਭਾਈਚਾਰੇ ਵਿੱਚ ਕੁਰੀਤੀਆਂ ਨੇ ਉਹਨਾਂ ਵਾਸਤੇ ਲੋਕਾਂ ਨੂੰ ਕਿਹਾ ਜਾਵੇ ਕਿ ਜਿੰਨਾ ਵੀ ਇੱਥੇ ਸਾਡੀ ਭਾਈਚਾਰਾ ਆਵੇ ਉਹ ਆਪਣੇ ਆਪ ਤੇ ਲਾਗੂ ਜ਼ਰੂਰ ਕਰੇ। ਜੇ ਪਹਿਲਾਂ ਅਸੀਂ ਆਪਣੇ ਆਪ ਤੇ ਲਾਗੂ ਕਰਾਂਗੇ, ਫਿਰ ਅਸੀਂ ਲੋਕਾਂ 'ਚ ਪ੍ਰਚਾਰ ਕਰ ਸਕਾਂਗੇ। ਮੈਂ ਇੰਨਾ ਹੀ ਕਹਿੰਦਾ ਹੋਇਆ, ਧੰਨਵਾਦ।
ਬਲਾਕ ਪ੍ਰਧਾਨ ਗੱਟੀ ਅਸੀਂ ਰਿਮੇ ਕੇ ਸੈਨੀਵਾਲ ਬਾਰਡਰ ਤੋਂ ਜੀ। ਮੈਂ Rai Sikh ਸੰਮੇਲਨ ਦੇ ਅੱਜ ਤਿਆਰੀ ਦੇ ਵਿੱਚ ਇਕੱਠ ਕੀਤਾ ਸੀ ਮਾਤਾ ਨਹਿਰਾਂ ਵਾਲੀ ਤੇ। Rai Sikh ਬਰਾਦਰੀ ਦੇ ਸਾਰੇ ਆਗੂ ਸਾਹਿਬਾਨ ਇਕੱਠੇ ਹੋਏ ਸੀ, ਜਿਹਦੇ ਵਿੱਚ ਅਸੀਂ ਮੰਗ ਰੱਖੀ ਹੈ ਕਿ ਸਾਡੀਆਂ ਜਿਹੜੀ ਜ਼ਮੀਨਾਂ ਟੁੱਟ ਚੁੱਕੀਆਂ ਨੇ, ਮਾਲਕੀ ਟੁੱਟ ਚੁੱਕੀਆਂ ਨੇ, ਸੱਤ ਵਿੱਚ ਇੱਕ ਹੋਈਆਂ ਸੀ, ਉਸ ਸੰਬੰਧ ਅਸੀਂ ਇਕੱਠ ਹੋ ਕੇ ਤੇ ਇਸ ਮੁੱਦਾ ਚੱਕਾਂਗੇ ਵੀ ਜਿਹੜੀਆਂ ਸਾਡੀ ਟੁੱਟੀਆਂ ਨੇ ਔਰ ਜਿਹੜੀਆਂ ਨਵੀਆਂ ਹੋਣ ਵਾਲੀਆਂ ਨੇ, ਸਾਡੀ ਮਾਲਕ ਬਣਾਇਆ ਜਾਵੇ। ਸਾਨੂੰ ਬਾਰਡਰ ਵਾਸਤੇ ਲੋਕਾਂ ਨੂੰ ਇਹ ਜ਼ਰੂਰ ਸਹੂਲਤ ਮਿਲਣੀ ਚਾਹੀਦੀ ਹੈ, ਸਾਡੀ ਮਾਲਕੀਆਂ ਕੀਤੀਆਂ ਜਾਣ ਜੀ।
ਹਲਕਾ ਗੁਰੂ ਸਾਹਿਬ ਤੋਂ ਸਟੇਟ ਕੋਆਰਡੀਨੇਟਰ SC department Punjab. ਅਸੀਂ ਜੋ ਸਾਡਾ 30, 31 ਅਗਸਤ ਨੂੰ Rai Sikh ਸੰਮੇਲਨ ਹੋ ਰਿਹਾ ਹੈ, ਇਹ ਅਸੀਂ 2007 ਵਿੱਚ ਜੋ ਸਾਡਾ ਐਸਸੀ ਦਾ ਦਰਜਾ ਮਿਲਿਆ ਸੀ, ਉਹ ਅਸੀਂ ਹਰ ਸਾਲ ਹੀ ਮਨਾਉਂਦੇ ਆ ਰਹੇ ਹਾਂ। ਉਸੇ ਤਰ੍ਹਾਂ ਹੀ ਹੁਣ ਸਾਡਾ 30, 31 ਅਗਸਤ ਨੂੰ ਅਸੀਂ ਮਨਾ ਰਹੇ ਹਾਂ। ਅਸੀਂ ਆਪਣੇ ਹਲਕਿਆਂ ਵਿੱਚੋਂ ਵੱਧ ਤੋਂ ਵੱਧ ਇੱਥੇ ਲੈ ਕੇ ਪਹੁੰਚਾਂਗੇ ਪਬਲਿਕ, ਔਰ ਇੱਥੇ ਜਿਹੜੀਆਂ ਸਾਡੀਆਂ ਮੰਗਾਂ ਨੇ, ਉਹ ਮੰਗਾਂ ਰੱਖੀਆਂ ਜਾਣਗੀਆਂ। ਜਿਵੇਂ ਕਿ ਸਾਡੀਆਂ ਮੰਗਾਂ ਹੈਗੀਆਂ, ਜ਼ਮੀਨਾਂ ਨੂੰ ਤੋੜਿਆ ਗਿਆ ਹੈ, ਉਹਨਾਂ ਬਾਰੇ ਵਿਚਾਰ ਕੇ ਮੰਗਾਂ ਰੱਖੀਆਂ ਜਾਣਗੀਆਂ, ਔਰ ਜੋ ਹਲਕੇ ਰਿਜ਼ਰਵ ਸਾਡੇ ਹੋਣ ਦੇ ਹੈਗੇ ਆ, ਉਹਨਾਂ ਬਾਰੇ ਵੀ ਇੱਥੇ ਵਿਚਾਰ ਕੀਤਾ ਜਾਏਗਾ ਜੀ। ਇਹਨਾਂ ਹੀ ਸ਼ਬਦਾਂ ਨਾਲ ਮਿਹਰਬਾਨੀ।
ਹਾਂਜੀ, ਮੈਂ ਤੇਜਾ ਸਿੰਘ, ਸਾਬਕਾ ਮੈਂਬਰ ਜ਼ਿਲ੍ਹਾ ਪ੍ਰੀਸ਼ਦ, ਪਿੰਡ ਈਸਾ ਪਾਇੰਗਰੇ ਟੱਪਰੀ। ਮੈਂ ਮੀਡੀਆ ਰਾਹੀਂ ਇਹ ਜਾਣਕਾਰੀ ਦੇਣਾ ਚਾਹੁੰਦਾ ਹਾਂ ਕਿ ਅਸੀਂ Rai Sikh Community ਦੇ ਜਿੰਨੇ ਵੀ ਮੋਹਤਬਾਰ ਸੱਜਣ ਹੈ, ਜਿਹੜੇ ਅਸੀਂ ਆਪਣੀ ਬਰਾਦਰੀ ਵਿੱਚ ਕਮਜ਼ੋਰੀਆਂ ਨੂੰ ਮੁੱਖ ਰੱਖ ਕੇ ਆਪਦੇ ਕਬੀਲੇ ਨੂੰ ਉੱਚਾ ਚੁੱਕਣ ਵਾਸਤੇ ਹਮੇਸ਼ਾ ਜਿਹੜੇ ਪਹਿਲਾਂ ਪਾਰਟੀਸ਼ਨ ਤੋਂ ਪਹਿਲਾਂ ਧੱਬੇ ਲੱਗੇ ਸੀ, ਜਿਵੇਂ ਜਰਾਇਮ ਪੇਸ਼ਾ ਵਰਗੇ, ਉਹਨਾਂ ਤੋਂ ਅਸੀਂ ਮੁਕਤ ਹੋਏ ਹਾਂ। ਤਾਂ ਇਹਨਾਂ ਦਿਨਾਂ ਨੂੰ ਅਸੀਂ ਮੁੱਖ ਰੱਖ ਕੇ ਅਸੀਂ ਆਪਣਾ ਜਿਹੜਾ ਨਾ ਹਰ ਸਾਲ ਇਸ ਤਰੀਕ ਨੂੰ 30, 31 ਅਗਸਤ ਨੂੰ ਮਨਾਉਂਦੇ ਆਏ ਹਾਂ। ਔਰ ਅਸੀਂ ਇਹਦੀ ਰਹਿਨੁਮਾਈ ਸਾਡੇ ਸਾਥ ਹੰਸਾ ਸਿੰਘ ਕਾਮਰੇਡ ਜੀ ਹਮੇਸ਼ਾ ਕਰਦੇ ਨੇ, ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਕਰਨਗੇ। ਤੋ ਅਸੀਂ ਵੱਧ ਚੜ੍ਹ ਕੇ ਇੱਥੇ ਅਸੀਂ ਇਕੱਠੇ ਹੋ ਕੇ ਆਪਣੀ ਬਰਾਦਰੀ ਦੀਆਂ, ਜਿਵੇਂ ਕਿ ਵਿਆਹ ਸ਼ਾਦੀਆਂ ਵਿੱਚ ਫਜ਼ੂਲ ਖਰਚੇ, ਬਰਾਤਾਂ ਦੀ ਗਿਣਤੀ ਵੱਧ ਜਾਣੀ, ਉਸ ਨੂੰ ਘਟਾਉਣ ਬਾਰੇ ਇਹੋ ਜਿਹੇ ਅਸੀਂ ਜਿਵੇਂ ਕਿ ਅਸੀਂ ਗਰੀਬੀ ਆਣੇ ਆ, ਗਰੀਬੀ ਦੀ ਰੇਖਾ ਵਿੱਚ ਹੈਗੇ ਆ, ਤਾਂ ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਣੀ ਬਰਾਦਰੀ ਨੂੰ, ਆਵਦੀ ਕੌਮ ਨੂੰ ਬਚਾਈਏ, ਫਜ਼ੂਲ ਖਰਚਿਆਂ ਤੋਂ ਬਚਾਈਏ ਤੇ ਆਪਣੇ ਆਪ ਨੂੰ ਚੰਗਾ ਸਮਾਜ ਵਿੱਚ ਬਣ ਕੇ ਪੇਸ਼ ਕਰੀਏ। ਤਾਂ ਅਸੀਂ
ਮੇਰਾ ਨਾਮ ਰੁਸਤਮ ਹੈ, ਮੈਂ ਐਸਸੀ ਚੇਅਰਮੈਨ ਕਾਂਗਰਸ ਪਾਰਟੀ। ਚਲੋ, ਇਹ ਸਾਡਾ Rai Sikh ਸੰਮੇਲਨ ਹੈ, ਭਾਈਚਾਰਾ, ਜੋ ਕਿ 30 ਅਗਸਤ ਨੂੰ ਅਸੀਂ ਮਨਾਉਣ ਜਾ ਰਹੇ ਹਾਂ। ਅੱਜ ਉਹਦੀ ਸ਼ੁਭ ਮੀਟਿੰਗ ਮਾਤਾ ਨਹਿਰਾਂ ਵਾਲੇ ਮੇਲੇ ਜੀ ਤੇ ਇੱਥੇ ਸਥਾਨ ਤੇ ਹੋਈ ਹੈ ਤੇ ਅਸੀਂ ਵੱਧ ਤੋਂ ਵੱਧ ਗੁਰੂ ਸਾਹਿਬ ਤੋਂ ਇੱਥੇ ਪਹੁੰਚਾਂਗੇ, ਜੋ ਕਿ ਸਾਡੇ ਸਮਾਜ ਵਿੱਚ Rai Sikh ਭਾਈਚਾਰੇ ਦੀਆਂ ਕੁਰੀਤੀਆਂ ਨੇ ਔਰ ਜੋ ਸਮੱਸਿਆਵਾਂ ਨੇ, ਸਾਡੇ ਹੰਸਾ ਸਿੰਘ ਕਾਮਰੇਡ, ਜੋ ਕਿ ਪੰਜਾਬ ਨਹੀਂ ਸਾਰੇ ਇੰਡੀਆ ਦੇ ਜੇ ਕਿ Rai Sikh ਸਮਾਜ ਦੇ ਪ੍ਰਧਾਨ ਨੇ, ਉਹਨਾਂ ਨੇ ਬਹੁਤ ਬਰੀਕੀ ਨਾਲ ਉਹਨਾਂ ਨੇ ਦੱਸਿਆ ਵੀ ਜੋ ਮੁਸ਼ਕਲਾਤ ਨੇ ਉਹ ਦੂਰ ਕਰਾਂਗੇ, ਸਾਰਾ ਜੋ ਹੱਲ ਕੀਤਾ ਜਾਵੇਗਾ। ਉਹਨਾਂ ਪ੍ਰਤੀ ਸੰਮੇਲਨ ਹੈ, ਪਹੁੰਚੋ ਸਾਰੇ, ਵੱਧ ਤੋਂ ਵੱਧ ਅਸੀਂ ਇਕੱਠ ਕਰਾਂਗੇ।